Welcome to Recent Times. ਮੈਂ ਮਾਮੂਨ ਰਸ਼ੀਦ ਅੱਜ ਫੇਰ ਆਪ ਸਭ ਦਾ welcome ਕਰਦਾ ਔਰ ਅੱਜ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਾਡੇ ਨਾਲ ਡਾਕਟਰ ਅਨਵਰ ਸਾਹਿਬ ਮੌਜੂਦ ਹੈ ਔਰ ਇਹਨਾਂ ਦੀ ਅਕੈਡਮੀ ਦੇ ਵਿੱਚ ਆ, ਅਨਵਰ ਸਰ ਸੀਨੋ ਅਕੈਡਮੀ। ਆਪਾਂ ਇਸ ਨਾਮ ਦਾ ਪੂਰਾ ਫੁੱਲ ਫਾਰਮ ਔਰ ਇਹਦਾ ਮਤਲਬ ਵੀ ਪੁੱਛਾਂਗੇ ਤੇ ਨਾਲ ਆਪਾਂ ਗੱਲ ਕਰਾਂਗੇ ਇਸ ਅਕੈਡਮੀ ਦੇ ਬਾਰੇ। ਔਰ ਅਨਵਰ ਸਾਹਿਬ ਮਾਸ਼ਾਅੱਲਾ ਮਸ਼ਹੂਰ ਮਾਰੂਫ ਹਸਤੀ ਨੇ ਮਾਲੇਰਕੋਟਲੇ ਦੀ, ਸਾਰੇ ਜਾਣਦੇ ਨੇ। ਔਰ ਅਕੈਡਮੀ ਸ਼ੁਰੂ ਕੀਤੀ, ਅਕੈਡਮੀ ਦੇ ਵਿੱਚ ਕੀ ਕੀ ਕਰਵਾਉਂਦੇ ਨੇ ਔਰ ਕੀ ਕੀ ਇਹਨਾਂ ਦੀਆਂ ਹੁਣ ਤੱਕ ਦੀਆਂ ਉਪਲਬਧੀਆਂ ਨੇ, ਇਹਨਾਂ ਬਾਰੇ ਆਪਾਂ ਸਾਰੀ ਜਾਣਕਾਰੀ ਲਵਾਂਗੇ। ਆਓ ਆਪਾਂ ਸਭ ਤੋਂ ਪਹਿਲਾਂ welcome ਕਹਿੰਦੇ ਹਾਂ ਡਾਕਟਰ ਅਨਵਰ ਸਾਹਿਬ ਨੂੰ। ਸਰ, ਸਭ ਤੋਂ ਪਹਿਲਾਂ welcome ਕਹੂੰਗਾ ਤੁਹਾਨੂੰ ਆਪਣੇ ਚੈਨਲ Recent Times 'ਚ ਜੀ।
ਸ਼ੁਕਰੀਆ ਜੀ ਮਾਮੂਨ ਸਾਹਿਬ।
ਸਰ, ਇੱਕ ਦੱਸੋ ਤੁਹਾਨੂੰ ਇੱਕ ਪਹਿਲਾਂ ਤਾਂ ਜਿਹੜਾ ਨਾਮ ਹੈ, ਨਾਮ ਦੀ ਐਬਰੀਵੇਸ਼ਨ ਕੀ ਹੈ ਸਰ ਇਹ?
ਇਹ ਹੈਗਾ ਜੀ ਡਾਕਟਰ ਅਨਵਰ ਸਾਈਨੋ.com ਅਕੈਡਮੀ। ਮੁਹੰਮਦ ਅਨਵਰ ਸਾਇੰਸ ਕਮਰਸ, ਮਤਲਬ ਪੂਰਾ ਲਿਖਣ ਦੇ ਬਜਾਏ ਮੈਂ ਸ਼ਾਰਟ ਫਾਰਮ ਚ ਲਿਖਿਆ ਸਾਈਨੋ.com। ਉਹ ਬੋਲਣ ਚ ਵੀ ਅੱਛਾ ਲੱਗਦਾ, ਸਾਈਨੋ.com ਅਕੈਡਮੀ। ਇਹਦੇ ਵਿੱਚ ਪਲੱਸ 1, ਪਲੱਸ 2, ਮੈਡੀਕਲ, ਨਾਨ ਮੈਡੀਕਲ, ਕਮਰਸ ਔਰ ਜਿਹੜੀਆਂ ਮੈਥਮੈਟਿਕਸ ਦੀਆਂ ਕਲਾਸਾਂ ਮੇਰੀਆਂ ਆਪਣੀਆਂ ਨੇ, ਉਹ BBA, BCA, B pharma, ਇਹ ਸਾਰਾ ਇਹ ਮੈਂ ਕਰਾਉਣਾ। ਮੈਥਮੈਟਿਕਸ ਤਾਂ ਐਮਕਾਮ ਤੱਕ, ਐਮਐਸਸੀ ਮੈਥ ਤੱਕ ਚੱਲਦਾ ਸਾਰਾ। ਤੇ ਇਹ ਅਕੈਡਮੀ ਦਾ ਮੇਰਾ ਆਪਣਾ ਐਕਸਪੀਰੀਅੰਸ ਤਾਂ 40 ਕੁ ਸਾਲ ਦਾ ਹੈਗਾ, ਪਿਛਲਾ 86 ਤੋਂ ਹੀ ਮੈਂ ਸ਼ੁਰੂ ਕਰ ਲਿਆ ਸੀ ਮਾਸ਼ਾਅੱਲਾ। ਤੇ ਬਾਕੀ ਮੈਂ ਬੱਚਿਆਂ ਲਈ ਤਾਂ ਸਪੈਸ਼ਲ ਇੱਕ ਗੱਲ ਜਿਹੜੀ ਹੈ, ਇਹ ਅਕੈਡਮੀ ਦੇ ਵਿੱਚ ਮੈਂ ਆਪਣੇ ਜਿਹੜੇ ਮੈਂਟਰ ਟੀਚਰ ਰੱਖਣੇ ਨੇ ਮੈਨੇ, ਉਹ ਮੈਂ ਬੜਾ ਸੋਚ ਸਮਝ ਕੇ, ਕਈ ਟੀਚਰ ਤਾਂ ਮੈਂ ਵੈਸੇ ਹੀ ਇੱਕ ਦੋ ਦਿਨ ਰੱਖਦਾ, ਫਿਰ ਮੈਂ ਭੇਜ ਦਿੰਦਾ। ਕਿਉਂ ਭੇਜ ਦਿੰਦਾ? ਕਿਉਂਕਿ ਬੱਚੇ ਨਹੀਂ ਉਹਨਾਂ ਨੂੰ ਸਿਲੈਕਟ ਕਰਦੇ, ਮੈਂ ਨਹੀਂ ਸਿਲੈਕਟ ਕਰਦਾ ਕਿਸੇ ਨੂੰ। ਜਦ ਬੱਚੇ ਮੈਨੂੰ ਕਹਿ ਦਿੰਦੇ ਵੀ ਸਰ ਸਮਝ ਚ ਨਹੀਂ ਆਇਆ, ਇੱਕ ਦੋ ਵਾਰੀ ਮੈਂ ਟੀਚਰ ਨੂੰ ਕਹਿ ਦਿੰਦਾ ਵੀ ਤੁਸੀਂ ਇਸ ਹਿਸਾਬ ਨਾਲ ਪੜ੍ਹਾਓ, ਲੈਵਲ ਨੀਚਾ ਰੱਖੋ ਆਪਣਾ। ਐਮਐਸਸੀ ਹੁੰਦੇ ਨੇ, ਫਰੈਸ਼ ਹੁੰਦੇ ਨੇ, ਉਹਨਾਂ ਨੂੰ ਜਦੋਂ ਨਹੀਂ ਇਸ ਲੈਵਲ ਤੇ ਆਉਂਦੇ, ਫਿਰ ਮੈਂ ਕਹਿ ਦਿੰਦਾ ਵੀ ਮੈਡਮ ਕੋਈ ਨਹੀਂ, ਮੈਂ ਤੁਹਾਨੂੰ ਬੁਲਾ ਲੂੰਗਾ ਫਿਰ ਬਾਅਦ ਚ, ਕੋਈ ਗੱਲ ਨਹੀਂ ਜੇ ਠੀਕ ਲੱਗਿਆ ਮੈਨੂੰ। ਤਾਂ ਟੀਚਰ ਵੀ ਮੈਂ ਉਸ ਤਰ੍ਹਾਂ ਦੀ ਰੱਖਦਾ ਜਿਹੜੇ ਬੱਚਿਆਂ ਦੇ ਲੈਵਲ ਦੇ ਹੋਣ, ਉਸ ਕੈਲੀਬਰ ਨੂੰ ਲੈਂਦੇ ਹੋਣ ਜਿਸ ਤਰ੍ਹਾਂ ਬੱਚੇ ਸਮਝਦੇ ਨੇ। ਕਿਉਂਕਿ ਆਪਾਂ ਨੇ ਇਕੱਲੀ ਫੀਸ ਖਾਤਰ ਥੋੜਾ ਪੜ੍ਹਾਉਣਾ ਜੀ ਵੀ ਫੀਸ ਲੈ ਲਈ ਬੱਚਿਆਂ ਨੂੰ ਬਸ ਟਾਈਮ ਪਾਸ ਕੀਤਾ, ਬਿਲਕੁਲ ਨਹੀਂ। ਇੱਕ ਸਾਡਾ ਟਾਈਮ ਸਰ, ਅਸੀਂ ਬੱਚਿਆਂ ਦਾ ਨਾ ਐਕਚੁਅਲੀ ਜੋ ਐਜੂਕੇਸ਼ਨ ਹੈ ਉਹ ਇਹ ਨਹੀਂ ਹੈ ਵੀ ਸਾਹਮਣੇ ਕਿਤਾਬ ਤੋਂ ਦੇਖ ਕੇ ਬੱਚਿਆਂ ਨੂੰ ਪੜ੍ਹਾਤਾ। Sir, merely bookish knowledge is not an education. ਕਿਤਾਬ ਤੋਂ ਦੇਖ ਕੇ ਪੜ੍ਹਾਤਾ ਜਾਂ ਕਿਤਾਬ ਚੋਂ ਪਹਿਲਾਂ ਆਪ ਪੜ੍ਹ ਲਿਆ ਫੇਰ ਪੜ੍ਹਾਤਾ। ਹੁਣ ਮੈਂ ਇੱਕ ਛੋਟੀ ਜਿਹੀ ਮਿਸਾਲ ਦਿੰਦਾ ਤੁਹਾਨੂੰ, ਯਾਨੀ ਮੈਂ ਪੁੱਛਿਆ ਕਿਸੇ ਬੱਚੇ ਨੂੰ 11 ਪਲੱਸ 12, ਬੱਚੇ ਨੇ 23 ਕਹਿ ਤਾ। ਇਹ ਸਰ ਐਜੂਕੇਸ਼ਨ ਨਹੀਂ ਹੈਗੀ। ਨਹੀਂ, ਇਹ ਤਾਂ ਬੱਚੇ ਨੂੰ ਯਾਦ ਕਰਨ ਨੂੰ ਕਿਹਾ ਆਪਾਂ ਨੇ ਵੀ 11 ਤੇ 12 23 ਦੇ ਬਰਾਬਰ ਹੈ। ਇਹ ਤਾਂ ਬੱਚੇ ਯਾਦ ਕਰ, ਇਹਦੇ ਵਿੱਚ ਦਿਮਾਗ ਦਾ ਕੋਈ ਖਰਚ ਨਾ ਹੋਇਆ। ਇਹ ਤਾਂ ਮੈਮੋਰਾਈਜ਼ ਪਾਰਟ ਹੈ ਜਿਹੜਾ ਬ੍ਰੇਨ ਦਾ, ਉਹ ਯੂਜ਼ ਹੋਇਆ, ਲੇਕਿਨ ਦਿਮਾਗ ਡਿਵੈਲਪਮੈਂਟ ਹੈ ਜਿਹੜੀ, ਉਹ ਨਹੀਂ ਨਾ ਹੋਈ। ਇਹ ਸਵਾਲ ਨੂੰ ਇਸ ਤਰ੍ਹਾਂ ਕਰੋ, ਬੱਚਿਆਂ ਨੂੰ ਪੁੱਛੋ, ਜਿਹੜੇ 20 ਬੱਚੇ ਆਪਣੇ ਸਾਹਮਣੇ ਬੈਠੇ ਨੇ, ਵੀ ਬੱਚੋ, ਇੱਕ ਬੱਚੇ ਨੂੰ ਖੜਾ ਕਰਕੇ, ਲੈ ਵੀ ਸਮੀਰ ਤੂੰ ਖੜਾ ਹੋ, ਮੈਨੂੰ ਦੱਸ ਵੀ ਮੈਂ 23 ਜੋੜ ਲੈ ਕੇ ਆਉਣਾ, ਤੂੰ ਮੈਨੂੰ ਦੱਸ ਕਿਹੜੇ ਦੋ ਨੰਬਰਾਂ ਨੂੰ ਜੋੜੇਂਗਾ। ਹੁਣ ਦਿਮਾਗ ਚੱਲ ਪਿਆ।
ਸਹੀ ਹੈ।
ਹੁਣ ਹਿੱਲੂ ਬੱਚੇ ਦਾ ਦਿਮਾਗ ਥੋੜਾ ਜਿਹਾ, ਹੋ ਸਕਦਾ 10 ਤੇ 13 ਜੋੜ ਦੇਵੇ ਉਹ, 20 ਤੇ 3 ਕਹਿ ਦੇਵੇ।
20 ਤੇ 3 ਕਹਿ ਦੇਵੇ।
ਦੇਖੋ, ਔਰ ਇਹ ਸਵਾਲ ਹਰ ਬੱਚੇ ਦਾ ਅਲੱਗ ਹੋਣਾ।
ਜੀ ਜੀ।
ਪਰ ਇਹ ਐਜੂਕੇਸ਼ਨ ਇਸ ਤਰ੍ਹਾਂ ਦੀ ਹੈ, ਕਦੇ ਵੀ ਐਜੂਕੇਸ਼ਨ ਅਕਸਰ ਮੈਂ ਕਹਿੰਦਾ 95% ਤੁਸੀਂ ਕਿਸੇ ਸਕੂਲ 'ਚ ਵੀ ਚਲੇ ਜਾਓ, ਕੋਈ ਵੀ ਮੈਥਮੈਟਿਕਸ ਸਾਇੰਸ ਦੇ ਅਧਿਆਪਕ ਨੂੰ ਪੁੱਛ ਲਓ ਵੀ x 2 4, ਵੀ x ਕਿੰਨਾ ਹੈ, ਉਹ ਕਹਿਣਗੇ ਵੀ x 2 ਹੈ। ਵੀ ਉਹ ਕਿਵੇਂ ਆਇਆ? ਉਹ ਐਕਚੁਅਲੀ ਕਿਵੇਂ ਆਇਆ, ਇਹ ਅਲਜਬਰਾ ਹੈ।
ਜੀ।
ਕਿਵੇਂ ਆਇਆ ਨਹੀਂ ਕਰਾਉਂਦੇ, ਦੋ ਉਧਰ ਲੈ ਕੇ ਮਾਈਨਸ ਹੋ ਗਿਆ, ਜੇ ਬੋਰਡ ਹੁੰਦਾ ਮੈਂ ਕਰਾ ਦਿੰਦਾ ਤੁਹਾਨੂੰ। ਤਾਂ ਇਹ ਐਕਚੁਅਲੀ ਦੋ ਇੱਧਰ ਆਉਂਦਾ ਹੀ ਨਹੀਂ ਕਦੇ ਸਰ, ਕਦੇ ਵੀ ਨਹੀਂ ਆਇਆ। ਮੈਥਮੈਟਿਕਸ ਦਾ ਰੂਲ ਹੀ ਨਹੀਂ। ਆਪਾਂ ਅਕਸਰ ਕਹਿੰਦੇ 2 ਪਲੱਸ ਦਾ ਉਧਰ ਹੈ ਕਿ ਮਾਈਨਸ ਦਾ ਹੋ ਗਿਆ। ਕੋਈ ਮੈਥਮੈਟਿਕਸ ਦਾ ਅਧਿਆਪਕ ਮੈਨੂੰ ਬੋਲ ਦੇਵੇ ਵੀ ਇਹ ਦੋ ਉਧਰ ਚਲਿਆ ਗਿਆ, ਕੋਈ ਰੂਲ ਹੀ ਨਹੀਂ ਸਰ। ਇਹ ਬੱਚਿਆਂ ਨੂੰ ਐਕਚੁਅਲੀ ਬੇਸ ਕਰਾਓ, ਉਹ ਬੱਚੇ ਅੱਗੇ ਜਾ ਕੇ ਸਾਇੰਟਿਸਟ ਬਣਦੇ ਨੇ, ਉਹ ਮੈਥਮੈਟੀਸ਼ੀਅਨ ਬਣਦੇ ਨੇ, ਐਜੂਕੇਸ਼ਨਿਸਟ ਬਣਦੇ ਨੇ, ਜਿਹੜੇ ਬੱਚੇ ਨੂੰ ਆਪਾਂ ਬੇਸ ਸਿਖਾਉਣੇ। ਇਹ ਰੱਟੇ ਵਾਲੀ ਗੱਲ ਨਹੀਂ। ਰੱਟਾ ਤੇ ਇਹ ਹੋ ਗਿਆ ਵੀ 2 + 2 4 ਹੈ, ਬਸ ਇਹ ਰੱਟਾ ਹੋ ਗਿਆ ਬੱਚੇ ਦਾ। 4 ਕਿਵੇਂ ਬਣਿਆ, ਉਹਦੇ ਬਾਰੇ ਆਪਾਂ ਗੱਲ ਕਰਨੀ ਹੈ।
ਸਰ, ਇੱਕ ਮੈਂ ਗੱਲ ਪੁੱਛੂੰਗਾ, 40 ਸਾਲ ਦਾ ਮਾਸ਼ਾਅੱਲਾ ਬੜਾ ਇੱਕ ਰਿਚ ਐਕਸਪੀਰੀਅੰਸ, ਬਹੁਤ ਬੜਾ ਇੱਕ ਕੰਟਰੀਬਿਊਸ਼ਨ ਹੁੰਦਾ 40 ਸਾਲ ਇੱਕ ਫੀਲਡ ਨੂੰ ਦੇਣੇ। ਤੁਸੀਂ ਐਜੂਕੇਸ਼ਨ ਨੂੰ ਆਪਣੇ 40 ਸਾਲ ਦਿੱਤੇ ਆ, ਔਰ 40 ਸਾਲਾਂ ਦੇ ਵਿੱਚ ਕਿੰਨੇ ਕੁ ਸਟੂਡੈਂਟਸ ਹੈ ਸਰ ਜਿਹੜੇ ਕਾਮਯਾਬ ਆਪਾਂ ਮੰਨੀਏ ਕਿ ਸਾਇੰਸ ਦੇ ਮਤਲਬ ਜਿਹੜੇ ਅਲੱਗ-ਅਲੱਗ ਫੀਲਡ ਦੇ ਵਿੱਚ ਕੰਮ ਕਰ ਰਹੇ ਨੇ, ਕਿੰਨੇ ਕੁ ਸਟੂਡੈਂਟ ਹੋਣਗੇ?
ਇਹ ਤੇ ਸਰ ਗਿਣਤੀ ਮਾਸ਼ਾਅੱਲਾ ਬਹੁਤ ਜ਼ਿਆਦਾ ਹੈ, ਮੈਨੂੰ ਵੀ ਨਹੀਂ ਪਤਾ ਟੋਟਲ ਤਾਂ, ਲੇਕਿਨ ਸੈਂਕੜੇ ਸਟੂਡੈਂਟ ਐਸੇ ਨੇ ਜਿਹੜੇ ਆਪਣੀ ਮਤਲਬ ਸੈਚੂਰੇਟਿਡ ਪੋਸਟ ਤੇ ਬੈਠੇ ਨੇ, ਵੀ ਉਹ ਪੋਸਟ ਤੇ ਬੈਠੇ ਨੇ ਜਿਹੜੇ ਬੱਚਾ ਕਹਿੰਦਾ ਵੀ ਮੈਂ ਫੁੱਲ ਫਲੈਜ, ਵੀ ਮੈਂ ਸੈਟੀਸਫਾਈ ਹਾਂ ਪੋਸਟ ਤੋਂ। ਕੋਈ ਸਰ ਆਪਣਾ ਇੰਜੀਨੀਅਰ ਲਾਈਨ ਦੇ ਵਿੱਚ ਟੌਪ ਤੇ ਬੈਠਾ, ਜਿਹੜਾ ਇੰਜੀਨੀਅਰ ਨੂੰ ਸਿਲੈਕਟ ਕਰਦਾ ਹੈ। ਕੁਛ ਮੈਂ ਚਲੋ ਨਾਂ ਨਹੀਂ ਲੈਂਦਾ, ਹੁਣ ਕਿੰਨੇ ਕੁ ਦੇ ਨਾਂ ਲਈ ਜਾਵਾਂ, ਜੇ ਇੱਕ ਦੇ ਨਾਂ ਲਏ ਤਾਂ ਦੂਸਰਾ ਬੱਚਾ ਕਹੂਗਾ ਮੇਰਾ ਵੀ ਮੇਰਾ ਨਾਂ ਕਿਉਂ ਨਹੀਂ ਲਿਆ। ਕਈ ਬਹੁਤ ਅੱਛੇ ਡਾਕਟਰ ਨੇ, ਆਪਣੇ ਮਾਲੇਰਕੋਟਲੇ 'ਚ ਵੀ ਨੇ, ਇੰਟਰਨੈਸ਼ਨਲ ਫੇਮ ਦੇ ਡਾਕਟਰ ਨੇ। ਕਈ ਬੱਚੇ ਅਧਿਆਪਕ ਨੇ, ਬਹੁਤ ਅੱਛੇ ਅਧਿਆਪਕ ਹੈ। ਇਹ ਅਚੀਵਮੈਂਟ ਦਾ ਮਤਲਬ ਇਹ ਹੈ ਵੀ ਤੁਸੀਂ ਜੋ ਕੁਝ ਤੁਹਾਡੀ ਪ੍ਰੋਡਕਟ ਹੈ, ਜੋ ਤੁਸੀਂ ਪੜ੍ਹਾਏ ਨੇ ਬੱਚੇ, ਉਹਨਾਂ ਦਾ ਰਿਜ਼ਲਟ ਕੀ ਹੈ, ਕਿਸ ਤਰ੍ਹਾਂ ਦਾ ਹੈ। ਹੁਣ ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ, ਹੁਣ ਇਸ ਸਾਲ ਦੀ 2025 ਦੀ ਮੈਂ ਗੱਲ ਦੱਸਦਾ। ਅਸੀਂ ਮੈਥ, ਸਾਇੰਸ, ਕਮਰਸ ਇਹ ਪੜ੍ਹਾਉਂਦੇ ਆ ਇਸ ਅਕੈਡਮੀ ਦੇ ਵਿੱਚ। ਆਪਣੀ ਬੱਸ ਸਟੈਂਡ ਦੇ ਬੈਕ ਸਾਈਡ ਤੇ ਪੈਟਰੋਲ ਪੰਪ ਹੈ, HP ਦਾ ਪੈਟਰੋਲ ਪੰਪ, ਉਹਦੇ ਨਾਲ ਬਿਲਕੁਲ ਕੰਧ ਸਾਂਝੀ ਹੈ, ਬੋਰਡ ਵੀ ਲੱਗੇ ਹੋਏ ਨੇ ਉੱਥੇ। ਉਹਦੇ ਵਿੱਚ ਸਾਡੀ ਕੋਸ਼ਿਸ਼ ਹੁੰਦੀ ਹੈ, ਕਿਸੇ ਨਾਲ ਸਾਡਾ ਕੋਈ ਮੁਕਾਬਲਾ ਨਹੀਂ ਵੀ ਅਸੀਂ ਫਲਾਣੇ ਤੋਂ ਅੱਛੇ ਨੰਬਰ ਲੈ ਕੇ ਜਾਵਾਂਗੇ ਜੇ ਉਹ ਅਕੈਡਮੀ 'ਚ, ਕੋਈ ਨਹੀਂ। ਸਾਡਾ ਸਾਡੀ ਆਪਣੀ ਅਕੈਡਮੀ ਨਾਲ ਹੀ ਮੁਕਾਬਲਾ ਹੁੰਦਾ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ 100% ਨੰਬਰ ਬੱਚੇ ਨੂੰ ਦਵਾਈਏ। ਇਸ ਕਰਕੇ ਸਾਡਾ ਮੁਕਾਬਲੇ 'ਚ ਅਸੀਂ ਆਉਂਦੇ ਨਹੀਂ ਹਾਂ ਕਿਸੇ ਦੇ। ਇਸ ਵਾਰੀ ਸਾਡੀ ਇੱਕ ਬੱਚੀ ਦੇ 100% ਨੰਬਰ ਆਏ ਨੇ ਮੈਥ 'ਚੋਂ ਔਰ 99 ਆਏ ਨੇ ਸਾਇੰਸ 'ਚੋਂ। ਇੱਕ ਨੰਬਰ ਘਟ ਗਿਆ। ਸਾਨੂੰ ਅਫਸੋਸ ਹੈ ਉਸ ਬੱਚੀ ਦਾ ਵੀ ਉਹ ਇੱਕ ਨੰਬਰ ਕਿਵੇਂ ਉਹਦਾ ਰਹਿ ਗਿਆ। ਸਾਡੀ ਕੋਸ਼ਿਸ਼ ਮੈਕਸਿਮਮ ਇਹੀ ਹੁੰਦੀ ਹੈ। ਕਮਰਸ ਦੇ ਵਿੱਚ ਅਕਾਊਂਟੈਂਸੀ ਹੈ, ਉਹਦੇ ਵਿੱਚ 97% ਬੱਚੇ ਦੇ ਆਏ ਨੰਬਰ। ਤਾਂ ਕੋਸ਼ਿਸ਼ ਸਾਡੀ ਇਹ ਹੁੰਦੀ ਹੈ ਵੀ 100%, 100% ਕਿਉਂ ਨਹੀਂ ਆ ਸਕਦੇ? ਔਰ ਸਰ, ਇਸ ਵਾਰੀ ਹੈਰਾਨੀ ਦੀ ਗੱਲ ਇਹ ਹੈ ਵੀ ਜਿਹੜਾ ਹੁਣ ਰਿਜ਼ਲਟ ਆਇਆ ਪਲੱਸ 2 ਦਾ, ਔਰ ਉਹਦੀ ਐਵਰੇਜ ਪਰਸੈਂਟੇਜ ਪਤਾ ਕਿੰਨੀ ਹੈ ਜੀ? ਹੈਰਾਨ ਕਰਨ ਵਾਲੀ ਹੈ, ਕਦੇ ਆਪਾਂ ਨੇ ਸੋਚਿਆ ਵੀ ਨਹੀਂ ਥਾ। ਮੈਂ ਆਪਣੇ ਵੇਲੇ ਤਾਂ ਨਹੀਂ ਕਦੇ ਸੋਚਿਆ ਇੰਨੀ ਬੜਾ। 91% ਐਵਰੇਜ ਮਾਰਕਸ ਹੈ ਬੱਚਿਆਂ ਦੀ ਔਰ ਲੜਕੀਆਂ ਦੀ 94 ਹੈ, ਲੜਕਿਆਂ ਦੀ 88% ਹੈ। ਮਤਲਬ ਲੜਕੀਆਂ ਉੱਪਰ ਨੇ 94 ਔਰ ਬੁਆਏਜ਼ ਨੇ ਜਿਹੜੇ ਉਹਨਾਂ ਦੀ 88% ਹੈ। ਕਹਿਣ ਦਾ ਮਤਲਬ ਇਹ ਵੀ ਬੱਚੀਆਂ ਜ਼ਿਆਦਾ ਲੈਬੋਰੀਅਸ ਹੁੰਦੀਆਂ ਨੇ, ਜ਼ਿਆਦਾ ਮਿਹਨਤ ਕਰਦੀਆਂ ਨੇ ਮੁੰਡਿਆਂ ਦੇ ਕੰਪੈਰੀਟਿਵ। ਮੁੰਡੇ ਇੰਟੈਲੀਜੈਂਟ ਹੁੰਦੇ ਨੇ, ਲੇਕਿਨ ਇਹਨਾਂ ਕੋਲੇ ਟਾਈਮ ਘੱਟ ਹੁੰਦਾ।
ਜੀ ਜੀ ਅੱਛਾ ਸਰ, ਇੱਕ ਹੋਰ ਗੱਲ ਦੱਸੋ ਮੈਨੂੰ, ਇੱਥੇ ਅਗਰ ਸਬਜੈਕਟ ਵਾਈਜ਼ ਮੈਂ ਗੱਲ ਕਰਾਂ, ਸਬਜੈਕਟ ਵਾਈਜ਼ ਤੁਸੀਂ ਦੱਸਿਆ ਕਮਰਸ ਇੱਥੇ ਪੜ੍ਹਾਈ ਜਾਂਦੀ ਹੈ, ਸਾਇੰਸ ਪੜ੍ਹਾਈ ਜਾਂਦੀ ਹੈ, ਮੈਥਸ ਪੜ੍ਹਾਈ ਜਾਂਦਾ ਹੈ। ਔਰ ਸਰ, ਇੱਕ ਮੈਂ ਇਹ ਜ਼ਰੂਰ ਪੁੱਛੂੰਗਾ, ਜਿਸ ਤਰ੍ਹਾਂ ਪਲੱਸ 2 ਤੋਂ ਬਾਅਦ ਕਿਹੜਾ ਫੀਲਡ ਬਣਦਾ ਬੱਚੇ ਦਾ, ਸਾਇੰਸ ਨੂੰ ਲੈ ਕੇ, ਕਮਰਸ ਨੂੰ ਲੈ ਕੇ, ਨਾਨ ਮੈਡੀਕਲ ਨੂੰ ਲੈ ਕੇ, ਬੱਚਾ ਕਿਹੜੇ ਫੀਲਡ ਨੂੰ ਅਡਾਪਟ ਕਰ ਸਕਦਾ ਤੁਹਾਡੇ ਮੁਤਾਬਕ?
ਸਰ, ਪਹਿਲਾਂ ਤਾਂ ਗੱਲ ਇਹ ਹੈ ਕਿ ਅੱਜ ਕੱਲ ਜੋ ਮੈਂ ਦੇਖਦਾ, ਮਤਲਬ ਮੈਂ ਆਪਣੀ ਲਾਈਫ ਦਾ ਥੋੜਾ ਜਿਹਾ ਐਕਸਪੀਰੀਅੰਸ ਦੱਸਦਾ, ਅਕਸਰ ਸਾਡੇ ਮਾਂ-ਬਾਪ ਫੈਸਲਾ ਕਰ ਦਿੰਦੇ ਨੇ ਵੀ ਬੱਚੇ ਨੇ ਕੀ ਬਣਨਾ। ਬਹੁਤ ਬਲੰਡਰ ਮਿਸਟੇਕ ਹੈ ਸਰ ਇਹ, ਬਹੁਤ ਜ਼ਿਆਦਾ। ਮਤਲਬ ਜਿਹੜੇ ਮੁਸਾਫਰ ਨੇ ਚੱਲਣਾ ਹੈ, ਉਹਨੂੰ ਨਹੀਂ ਪਤਾ ਹੈਗਾ ਹਾਂ, ਜਿਹਨੇ ਟਿਕਟ ਲੈ ਕੇ ਦੇਤਾ ਵੀ ਲੈ ਤੂੰ ਉੱਥੇ ਜਾਣਾ, ਉਹ ਬੱਚੇ ਨੂੰ ਵੀ ਨਹੀਂ ਪਤਾ ਹੁੰਦਾ ਕਈ ਵਾਰ ਤਾਂ ਵੀ ਮੈਨੇ ਕੀ ਕਰਨਾ ਮੈਨੇ।
ਮੈਂ ਕਿੱਥੇ ਪਹੁੰਚਣਾ।
ਤਾਂ ਇਹ ਪੇਰੈਂਟਸ ਨੂੰ ਮੇਰੀ ਇੱਕ ਰਿਕਵੈਸਟ ਹੈ, ਇਹ ਮਾਮੂਨ ਸਾਹਿਬ ਦੇ Recent Times ਦੇ ਪਲੇਟਫਾਰਮ ਤੋਂ ਮੈਂ ਗੱਲ ਕਰ ਰਿਹਾ, ਵੀ ਕਦੇ ਵੀ ਬੱਚੇ ਤੋਂ ਬਿਨਾਂ ਪੁੱਛੇ ਫੈਸਲਾ ਨਾ ਕਰੋ ਉਹਦੇ ਫਿਊਚਰ ਦਾ। ਬਹੁਤ ਐਗਜ਼ਾਮਪਲਾਂ ਨੇ ਮੇਰੇ ਕੋਲ ਐਸੀਆਂ ਵੀ ਪੈਸੇ ਦੇ ਜ਼ੋਰ ਤੇ ਬੱਚੇ ਨੂੰ ਐਡਮਿਸ਼ਨ ਦਵਾਤੀ, ਲੇਕਿਨ ਬੱਚਾ ਰਸਤੇ ਚੋਂ ਛੱਡ ਕੇ ਆ ਗਿਆ, ਹੋਸਟਲ ਦੀ ਫੀਸ ਵੀ ਛੱਡ ਕੇ ਆ ਗਿਆ ਬੱਚਾ।
ਬਹੁਤ ਐਗਜ਼ਾਮਪਲ ਐਸੀਆਂ ਨੇ, ਨਹੀਂ ਉਹ ਬੱਚੇ ਦਾ ਬਣਦਾ ਜੀ ਟੇਸਟ ਹੈ ਹੀ ਨਹੀਂ, ਬੱਚਾ ਪੜ੍ਹ ਹੀ ਨਹੀਂ ਸਕਦਾ। ਬੱਚਾ ਮੈਡੀਕਲ ਦਾ, ਤੁਸੀਂ ਦੇਤੀ ਉਹਨੂੰ ਕਮਰਸ, ਜਾਂ ਬੱਚਾ ਕਮਰਸ ਦਾ, ਤੁਸੀਂ ਦੇਤੀ ਉਹਨੂੰ ਨਾਨ ਮੈਡੀਕਲ, ਨਹੀਂ ਫਿੱਟ ਬੈਠ ਸਕਦਾ ਬੱਚਾ ਜੀ। ਬੱਚੇ ਦਾ ਟੇਸਟ ਪੁੱਛੋ ਪਹਿਲਾਂ। ਅੱਛਾ, ਕੱਲ੍ਹ ਮੈਂ ਕੋਈ ਗੱਲ ਕਰ ਰਿਹਾ ਸੀ ਬੱਚੇ ਨਾਲ, ਮੈਂ ਪੁੱਛਿਆ, ਮੈਂ ਕਿਹਾ ਵੀ ਕੀ ਕਰਨਾ ਤੈਨੇ? ਕਹਿੰਦਾ ਜੀ ਮੈਂ MBBS ਕਰਨੀ ਹੈ। ਮੈਂ ਕਿਹਾ ਵੀ ਉਹਦੇ 'ਚ ਕੀ ਹੁੰਦਾ MBBS? ਉਹ ਬੱਚਾ ਦੱਸ ਹੀ ਨਹੀਂ ਸਕਿਆ ਵੀ MBBS 'ਚ ਕੀ ਹੁੰਦਾ। ਬਸ ਕਿਸੇ ਨੇ ਕਹਿ ਤਾ ਵੀ MBBS ਹੁੰਦੀ ਹੈ, ਬੱਚੇ ਨੇ ਮੰਨ ਲਿਆ ਵੀ MBBS ਹੁੰਦੀ ਹੈ। ਤਾਂ ਕਹਿਣ ਦਾ ਮਤਲਬ ਹੈ ਵੀ ਬੱਚੇ ਨੂੰ ਉਹ ਜਾਣੂ ਕਰਾਓ ਵੀ ਤੂੰ ਜਿਹੜੀ ਲਾਈਨ ਲੈਣਾ ਰਾਜੇ, ਅੱਗੇ ਜਾ ਕੇ ਆਹ ਚੀਜ਼ਾਂ ਨੇ ਇਹਦੀਆਂ। ਮੇਰੀ ਗੱਲ ਸੁਣ ਲਓ ਵੀ ਪਲੱਸ 1 ਤੋਂ ਬਾਅਦ ਪਲੱਸ 2 ਹੈ, ਪਲੱਸ 2 ਤੋਂ ਬਾਅਦ ਤਾਂ ਇੱਕ ਐਸਾ ਮਤਲਬ ਵਾਈਡ, ਐਸਾ ਖੁੱਲ੍ਹਾ ਰਸਤਾ, ਐਸਾ ਸਟੇਡੀਅਮ ਗਰਾਊਂਡ ਸਮਝ ਲਓ ਵੀ ਇੰਨਾ ਆ ਜਾਂਦਾ ਵੀ ਬੱਚਾ ਪਤਾ ਨਹੀਂ ਵੀ ਕਿੱਧਰ ਨੂੰ ਚਲਿਆ ਜਾਵੇ ਸਰ। ਇੰਨੀਆਂ ਲਾਈਨਾਂ ਨੇ, 300 ਕਿਸਮ ਦੇ ਤਾਂ ਕੋਰਸ ਨੇ ਜਿਹੜੇ, ਇੱਕ ਟਰੀ ਬਣਾਇਆ ਹੋਇਆ ਮੈਂਨੇ, ਉਹ ਟਰੀ 'ਚ ਲਿਖਿਆ ਹੋਇਆ 300 ਕਿਸਮ ਦਾ। ਉਹਦਾ ਟੌਪਿਕ ਦਾ ਨਾਮ ਲਿਖਿਆ ਮੈਂਨੇ, "After 10 what is then, after 2 what to do." ਮਤਲਬ ਵੀ ਬੱਚਾ 10th ਤੋਂ ਬਾਅਦ ਕੀ ਕਰ ਸਕਦਾ, ਪਲੱਸ 2 ਤੋਂ ਬਾਅਦ ਕੀ ਕਰ ਸਕਦਾ। ਇਹ ਬੱਚੇ ਦਾ ਇਹ ਗੱਲ ਸੁਣ ਲਿਓ ਵੀ ਜੋ ਕਰੀਅਰ ਤੁਸੀਂ ਚੁਣ ਰਹੇ ਹੋ ਬੱਚੇ ਦਾ, ਉਹ ਇੱਕ ਵਾਰੀ ਉਹ ਚੁਣਿਆ ਜਾਊਗਾ। ਕਿਤੇ ਕਹੋ ਵੀ 3 ਸਾਲ ਬਾਅਦ ਅਸੀਂ ਫੇਰ ਬਦਲ ਦਾਂਗੇ। ਹੁਣ ਇੱਕ ਬੱਚੇ ਨੇ ਸਰ ਪਲੱਸ 2 ਤੋਂ ਬਾਅਦ ਸਾਈਕੋ ਲੈ ਲਈ BA first year 'ਚ, ਤੇ ਸਪੋਰਟਸ ਲੈ ਲਈ, ਫਿਜ਼ੀਕਲ ਲੈ ਲਈ। ਉਹ ਮੈਂ ਪੁੱਛਿਆ ਵੀ ਅੱਗੇ ਜਾ ਕੇ ਫਿਰ ਤੂੰ ਕੀ ਕਰੇਂਗਾ? ਉਹ ਕਹਿੰਦਾ ਮੈਂ BEd। ਮੈਂ ਕਿਹਾ ਇਹਨਾਂ ਦੋਨਾਂ ਦੀ BEd ਨਹੀਂ ਹੁੰਦੀ, ਫੇਰ ਤੈਨੂੰ ਪਿੱਛੇ ਮੁੜਨਾ ਪਊਗਾ, ਫੇਰ ਤੈਨੂੰ ਐਡੀਸ਼ਨਲ ਕਰਨੇ ਪੈਣਗੇ। ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਗਾਈਡੈਂਸ ਆ ਉਹ ਇਹੋ ਜਿਹੀ ਹੋਣੀ ਚਾਹੀਦੀ ਆ ਵੀ ਬੱਚਾ ਅੱਗੇ ਜਾ ਕੇ ਉਹ ਤੋਂ ਪੂਰਾ ਪੂਰਾ ਫਾਇਦਾ ਉਠਾ ਸਕੇ ਔਰ ਬੱਚਾ ਇਹ ਨਾ ਕਹੇ ਵੀ ਮੈਨੂੰ ਕਿਸੇ ਨੇ ਮਿਸਗਾਈਡ ਕੀਤਾ ਹੈ। ਤਾਂ ਜੋ ਇੰਜੀਨੀਅਰ, ਜੋ ਕੰਪਿਊਟਰ ਲਾਈਨ ਲੈਣੀ ਹੈ, IT ਲੈਣੀ ਹੈ, ਅੱਜ ਕੱਲ੍ਹ ਤਾਂ AI sir, artificial intelligence ਐਡੀ ਡਿਵੈਲਪ ਹੋ ਰਹੀ ਹੈ, ਐਡੀ ਡਿਵੈਲਪ ਹੋ ਰਹੀ ਹੈ ਕਿ ਆਪਾਂ ਸੋਚ ਵੀ ਨਹੀਂ ਸਕਦੇ ਆਉਣ ਵਾਲੇ ਸਮੇਂ 'ਚ ਇਹਦਾ ਫਿਊਚਰ ਕੀ ਹੋਣਾ। ਔਰ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਆਹ ਯੁੱਗ ਹੈ ਨਾ, ਆਹ ਜੋ ਚੱਲ ਰਿਹਾ ਹੈ, ਆਪਾਂ ਕਹਿੰਦੇ ਹਾਂ ਵੀ ਬਹੁਤ ਐਡਵਾਂਸ 'ਚ ਹਾਂ ਅਸੀਂ, ਆਉਣ ਵਾਲੇ ਸਾਡੀ ਜਿਹੜੀ ਨੈਕਸਟ ਜਨਰੇਸ਼ਨ ਹੋਊਗੀ, ਇਹਨੂੰ ਪੱਥਰ ਯੁੱਗ ਕਹੂਗੀ ਵੀ ਬਹੁਤ ਬੈਕਵਰਡ ਸੀ ਸਾਡੇ ਪੇਰੈਂਟਸ। ਐਡੀ ਤੇਜ਼ੀ ਦੇ ਨਾਲ ਡਿਵੈਲਪ ਹੋ ਰਿਹਾ। ਬੱਚੇ ਨੂੰ ਜੋ ਸਲਾਹ ਦੇਣੀ ਹੈ ਤੁਹਾਨੂੰ ਉਸ ਤਰ੍ਹਾਂ ਦੀ ਦੇਵੋ ਤਾਂ ਕਿ ਬੱਚਾ ਆਉਣ ਵਾਲੇ ਸਮੇਂ 'ਚ ਉਹਨੂੰ ਕੰਪੀਟ ਕਰ ਸਕੇ, ਉਹਦਾ ਮੁਕਾਬਲਾ ਕਰ ਸਕੇ।
ਜੀ ਸਰ, ਗੱਲਾਂ ਬਹੁਤ ਨੇ ਜੀ, ਸਮਾਂ ਘੱਟ ਹੈ, ਵੀਡੀਓਜ਼ ਆਪਾਂ ਪਾਰਟਸ ਦੇ ਵਿੱਚ ਹੀ ਕਰਾਂਗੇ।
ਠੀਕ ਹੈ।
ਅਗਲਾ ਜਿਹੜਾ ਐਪੀਸੋਡ ਹੈ, ਉਹ ਆਪਾਂ ਜੋ ਟਰੀ ਤੁਸੀਂ ਬਣਾਇਆ ਹੈ, 300 ਕਿਸਮ ਦੇ ਤੁਸੀਂ ਕੋਰਸਿਸ ਕਹੇ ਨੇ, ਆਪਾਂ ਉਹਦੇ ਉੱਪਰ ਜ਼ਰੂਰ ਕਰਾਂਗੇ, ਕਿਉਂਕਿ ਮੈਂ ਵੀ ਚਾਹੁੰਦਾ ਕਿ ਇੱਕ ਅੱਛੀ ਇਨਫੋਰਮੇਸ਼ਨ ਸਾਡੇ ਚੈਨਲ ਤੋਂ, ਸਾਡੇ ਪਲੇਟਫਾਰਮ ਤੋਂ ਲੋਕਾਂ ਤੱਕ ਪਹੁੰਚੇ। ਔਰ ਮੈਂ ਉਮੀਦ ਕਰਦਾ ਕਿ ਇਹ ਜੋ ਇਨਫੋਰਮੇਸ਼ਨ ਤੁਸੀਂ ਦਿੱਤੀ ਹੈ, ਇਹ ਵਰਥ ਹੋਊਗੀ ਸਟੂਡੈਂਟਸ ਵਾਸਤੇ, ਉਹਨਾਂ ਦੇ ਪੇਰੈਂਟਸ ਵਾਸਤੇ। ਔਰ ਇਨਸ਼ਾਅੱਲਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੇ ਨਾਲ ਗੱਲਬਾਤ ਕਰਦੇ ਰਹਾਂਗੇ।
ਇਨਸ਼ਾਅੱਲਾ।
ਟਿਲ then, ਬਹੁਤ ਬਹੁਤ ਸ਼ੁਕਰੀਆ ਜੀ ਸਮਾਂ ਦੇਣ ਵਾਸਤੇ। Thank you.